ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖਣਗੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਵੀਡੀਓ ਜਿਹੜੀ ਹੈਗੀ ਆ, ਬਹੁਤ ਖਾਸ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ। ਬਹੁਤ ਵਧੀਆ ਚੰਗੀ ਕੁਆਲਿਟੀ ਦੀਆਂ ਜਿਹੜੀਆਂ ਦੋਸਤੋ ਮੱਝਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ। ਮੱਝਾਂ ਵੀ ਤੁਹਾਨੂੰ ਦੇਖਣ ਦੇ ਵਿੱਚ ਮਿਲਣਗੀਆਂ ਦੋਸਤੋ, ਤੇ ਜਿਹੜੀਆਂ ਝੋਟੀਆਂ ਹੈਗੀਆਂ ਪਹਿਲੇ ਸੂਏ ਦੇ ਵਿੱਚ ਫਸਟ ਟਾਈਮਰ, ਸੈਕਿੰਡ ਟਾਈਮਰ, ਉਹ ਵੀ ਦੇਖਣ ਦੇ ਵਿੱਚ ਮਿਲਣਗੀਆਂ। ਏਰੀਆ ਜਿਹੜਾ ਹੈਗਾ ਦੋਸਤੋ, ਪਿੰਡ ਜਿੱਥੇ ਤੁਸੀਂ ਵਿਜ਼ਿਟ ਕਰਨੀ ਹੈਗੀ ਦੋਸਤੋ, ਕਿੰਗਰਾ ਚੋਂ ਵਾਲਾ ਹੈਗਾ ਦੋਸਤੋ ਪਿੰਡ, ਤੇ ਪਚਰੰਗਾ ਜਿਹੜਾ ਦੋਸਤੋ ਅੱਡਾ ਹੈਗਾ। ਜਲੰਧਰ ਤੋਂ ਜਦੋਂ ਦੋਸਤੋ ਪਠਾਨਕੋਟ ਰੋਡ, ਜੰਮੂ ਕਸ਼ਮੀਰ ਰੋਡ ਆਪਾਂ ਆਉਂਦੇ ਆ, ਤਾਂ ਰਸਤੇ ਵਿੱਚ ਜਿਹੜਾ ਦੋਸਤੋ 25 ਕਿਲੋਮੀਟਰ ਜਲੰਧਰ ਤੋਂ ਦੂਰੀ ਹੈਗੀ ਆ ਪਿੰਡ ਦੀ ਪਚਰੰਗਾ। ਪਚਰੰਗਾ ਅੱਡੇ ਤੋਂ ਜਿਹੜਾ ਦੋਸਤੋ ਤੁਸੀਂ ਸੱਜੇ ਪਾਸੇ ਆ ਟਰਨ ਲੈ ਕੇ ਬਿਲਕੁਲ ਬਾਈ ਹੋਰਾਂ ਦੇ ਜਿਹੜੇ ਟਿਕਾਣੇ ਤੇ ਪਹੁੰਚ ਸਕਦੇ ਹੋ। ਭੋਗਪੁਰ ਦੀ ਜਿਹੜੀ ਦੂਰੀ ਹੈਗੀ ਆ ਦੋਸਤੋ ਇਸ ਪਿੰਡ ਦੀ ਤਕਰੀਬਨ 7 ਕਿਲੋਮੀਟਰ ਦੀ ਆ, ਤੇ ਟਾਂਡੇ ਤੋਂ, ਸ਼ਹਿਰ ਟਾਂਡੇ ਤੋਂ ਦੋਸਤੋ ਜਿਹੜੀ ਇਸ ਪਿੰਡ ਦੀ ਦੂਰੀ ਆ ਤਕਰੀਬਨ 20-21 ਕਿਲੋਮੀਟਰ ਦੀ ਆ। ਬਾਈ ਹੋਰਾਂ ਦਾ ਜਿਹੜਾ ਫਾਰਮ ਆ ਦੋਸਤੋ, ਸੇਲ ਪਰਚੇਜ਼ ਵਾਲੇ ਪਸ਼ੂ ਆ ਤੁਹਾਨੂੰ ਅਕਸਰ ਇੱਥੋਂ ਮਿਲਣਗੇ ਆਉਣ ਵਾਲੇ ਸਮੇਂ ਦੇ ਵਿੱਚ। ਪਸ਼ੂ ਜਿਹੜੇ ਚੰਗੇ ਹੋਣਗੇ ਦੋਸਤੋ, ਬਿਲਕੁਲ ਜਿੰਨੀ ਕੁ ਤਸੱਲੀ ਹੋਵੇਗੀ ਬਾਈ ਹੋਰਾਂ ਦੀ ਸੋਹਣੀ ਹੋਵੇਗੀ ਤਸੱਲੀ, ਅੱਗੋਂ ਬਹੁਤ ਵਧੀਆ ਕਰਕੇ ਆਉਂਦੇ ਆ ਕਿਉਂਕਿ ਤਜਰਬਾ ਬਹੁਤ ਵੱਡਾ। ਬਿਲਕੁਲ ਜਿਹੜੀ ਗੱਲਬਾਤ ਹੈਗੀ ਆਪਾਂ ਬਾਈ ਹੋਰਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਵਾਂਗੇ, ਪੂਰੀ ਇਨਫੋਰਮੇਸ਼ਨ ਆਪਾਂ ਬਾਈ ਹੋਰਾਂ ਦੇ ਕੋਲੋਂ ਲਵਾਂਗੇ। ਹਰ ਇੱਕ ਐਨੀਮਲ ਦੀ ਜਿਹੜੀ ਦੋਸਤੋ ਮਿਲਕਿੰਗ ਤੋਂ ਲੈ ਕੇ ਪ੍ਰਾਈਸ ਤੱਕ ਦੀ ਜਿਹੜੀ ਆ ਪੂਰੀ ਜਾਣਕਾਰੀ ਤੁਹਾਨੂੰ ਦੋਸਤੋ ਇਸੇ ਵੀਡੀਓ ਦੇ ਵਿੱਚ ਵੇਖਣ ਦੇ ਵਿੱਚ ਮਿਲੇਗੀ। ਚੱਲਦੇ ਆ ਬਾਈ ਹੋਰਾਂ ਦੇ ਕੋਲ। ਬਾਈ ਹੋਰੀ ਸਾਬਕਾ ਸਰਪੰਚ ਵੀ ਹਨ ਇਸ ਪਿੰਡ ਦੇ, ਕਿੰਗਰਾ ਚੋਂ ਵਾਲਾ ਪਿੰਡ ਦੇ ਜਿਹੜੇ ਸਾਬਕਾ ਸਰਪੰਚ ਵੀ ਹਨ, ਤੇ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਵਧੇਰੇ ਜਾਣਕਾਰੀ ਉਹਨਾਂ ਦੇ ਕੋਲੋਂ ਲੈਂਦੇ ਹਾਂ।
Rajsandhu dairy farm ਦੇ ਚੈਨਲ ਦੇਖਣ ਵਾਲਿਆਂ ਦਾ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਠੀਕ ਆ, ਮਿਹਰਬਾਨੀ ਭਾਜੀ। ਤੇ ਭਾਜੀ ਇੱਕ ਆਪਣੇ ਜਿਹੜੇ ਵੀਰ ਨੇ ਉਹਨਾਂ ਨੂੰ ਆਪਣਾ ਨਾਮ ਜ਼ਰੂਰ ਦੱਸਿਓ ਜੀ।
ਮੈਂ ਜੀ, ਮੇਰਾ ਪਿੰਡ ਕਿੰਗਰਾ ਚੋਂ ਵਾਲਾ ਜੀ, ਗੁਰਦੀਪ ਸਿੰਘ ਸਾਬਕਾ ਸਰਪੰਚ ਜੀ, ਦੀਪਾ ਸਰਪੰਚ ਕਰਕੇ ਵੀ ਇਲਾਕੇ 'ਚ ਜਾਣਿਆ ਜਾਂਦਾ ਜੀ।
ਠੀਕ ਹੈ ਜੀ।
ਸਾਡੇ ਨੀਅਰ ਤਹਿਸੀਲ ਭੋਗਪੁਰ ਪੈਂਦੀ ਹੈ ਜੀ।
ਜੀ।
ਜੇ ਕਿਸੇ ਵੀਰ ਨੇ ਵੀ ਪਿੰਡ ਦਾ ਨਾਂ ਪਤਾ ਲੱਗੇ ਤੇ ਭੋਗਪੁਰ ਤੋਂ 5 ਕਿਲੋਮੀਟਰ ਪਿੱਛੇ ਆਪਣਾ ਜਦੋਂ ਜਲੰਧਰ ਵਾਲੀ ਸਾਈਡ ਤੇ ਆਪਣਾ ਪਿੰਡ ਪੈ ਜਾਂਦਾ ਜੀ।
ਜੀ।
ਇਧਰੋਂ ਕਾਲੇ ਬੱਕਰੇ ਤੋਂ 5 ਕਿਲੋਮੀਟਰ ਅੱਗੇ ਪੈ ਜਾਂਦਾ ਜੀ।
ਠੀਕ ਹੈ ਜੀ।
ਇਹ ਪਿੰਡ ਆਪਣੇ ਕਾਲਾ ਬੱਕਰਾ ਮਸ਼ਹੂਰ ਹੈ ਜੀ, ਆਪਣਾ ਕਿੰਗਰਾ ਵੀ ਮਸ਼ਹੂਰ ਹੀ ਹੈ ਜੀ।
ਠੀਕ ਹੈ ਜੀ।
ਭੋਗਪੁਰ ਤੇ ਆਦਮਪੁਰ ਸਾਡੇ ਤੋਂ 10 ਕਿਲੋਮੀਟਰ ਪੈ ਜਾਂਦਾ ਜੀ। ਜ਼ਿਲ੍ਹਾ ਸਾਡਾ ਜਲੰਧਰ ਪੈਂਦਾ ਜੀ।
ਜ਼ਿਲ੍ਹਾ ਜਲੰਧਰ ਆ।
ਹਾਂਜੀ।
ਠੀਕ ਆ। ਸਰਪੰਚ ਸਾਹਿਬ, ਜੇਕਰ ਆਪਾਂ ਗੱਲ ਕਰੀਏ ਤੇ ਪਸ਼ੂ ਵਪਾਰ ਦਾ ਕੰਮ ਹੈ ਆਪਣਾ,
ਹਾਂਜੀ, ਪਸ਼ੂ ਵਪਾਰ ਦਾ ਆਪਣਾ ਕੰਮ ਹੈ ਜੀ।
ਤੇ ਕਿੰਨੇ ਕੁ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ ਜੀ?
ਦੇਖੋ ਜੀ, ਸਾਡਾ ਜਿਹੜਾ ਇਹ ਕੰਮ ਹੈ ਪਸ਼ੂ ਵਪਾਰ ਦਾ, ਸਾਡਾ ਜੱਦੀ ਕੰਮ ਹੈ ਜੀ। ਮੇਰੇ ਫਾਦਰ ਸਾਹਿਬ ਵੀ ਵਪਾਰ ਕਰਦੇ ਸੀ, ਸਾਡੇ ਦਾਦਾ ਜੀ ਵੀ ਕਰਦੇ ਸੀਗੇ। ਮੈਂ ਤਕਰੀਬਨ 92 'ਚ ਆਪਣੀ ਪੜ੍ਹਾਈ ਖਤਮ ਕਰਕੇ ਉਸ ਤੋਂ ਬਾਅਦ ਆਪਣੇ ਫਾਦਰ ਸਾਹਿਬ ਦੇ ਨਾਲ ਇਸ ਕੰਮ ਨੂੰ ਤੁਰ ਪਿਆ ਸੀਗਾ ਜੀ।
ਠੀਕ ਹੈ ਜੀ। ਤੇ ਕਾਫੀ ਫਿਰ ਜ਼ਿਆਦਾ ਤਜਰਬਾ ਵੀ ਬਹੁਤ ਵੱਡਾ ਹੈ ਜੀ, ਤੇ ਪਸ਼ੂ ਬਿਲਕੁਲ ਤਸੱਲੀ ਵਾਲੇ ਹੀ ਆਪਣੇ ਮਤਲਬ ਕਿ ਫਾਰਮ ਤੇ ਆਉਂਦੇ ਆ।
ਦੇਖੋ ਜੀ, ਪਸ਼ੂ ਆਪਾਂ ਪਿਛਲੇ ਘਰੋਂ ਹੀ ਤਸੱਲੀ ਕਰਕੇ ਲਿਆਈਦੀ ਹੈ ਜੀ।
ਠੀਕ ਹੈ ਜੀ।
ਜਿਹਦੇ ਘਰ ਤੋਂ ਵੀ ਆਪਾਂ ਪਸ਼ੂ ਲਈਦਾ ਜੀ, ਆਪਾਂ ਪੂਰੀ ਤਸੱਲੀ ਕਰਕੇ ਲਈਦਾ ਆ। ਅਗਲੇ ਨੂੰ ਇਹ ਗੱਲ ਕਹੀਦੀ ਆ ਵੀ ਪਸ਼ੂ ਆਪਾਂ ਸੋਨਾ ਲੈਣਾ ਆ ਤੇ ਸੋਨਾ ਹੀ ਤੁਹਾਨੂੰ ਪੈਸੇ ਦੇਣੇ ਆ, ਪੈਸਾ ਕੋਈ ਪਾਟਾ ਹੋਇਆ ਤੇ ਬਾਹਰ ਕੱਢ ਦਿਓ। ਪਸ਼ੂ ਆਪਾਂ ਆਪਣਾ ਖਰਾ ਕਰਕੇ ਲਈਦਾ ਜੀ।
ਜੀ। ਸੋ ਬਹੁਤ ਵਧੀਆ ਗੱਲ ਹੈ ਜੀ, ਬਹੁਤ ਵੱਡੀ ਤਸੱਲੀ ਆ, ਬਹੁਤ ਵੱਡੀ ਸੂਝ-ਬੂਝ ਹੈਗੀ ਆ ਤੁਹਾਡੀ। ਤੇ ਅੱਜ ਸਰਪੰਚ ਸਾਹਿਬ ਜੇਕਰ ਆਪਾਂ ਗੱਲ ਕਰੀਏ ਤੇ ਕਿੰਨੇ ਐਨੀਮਲ ਆਪਣੇ ਕੋਲ ਸੇਲ ਲਈ ਹੈਗੇ ਆ ਜੀ?
ਇਸ ਵੇਲੇ 9 ਆ ਜੀ ਆਪਣੇ ਕੋਲ।
9 ਮੱਝਾਂ ਝੋਟੀਆਂ ਸਾਰੀਆਂ ਟੋਟਲ ਰਲਾ ਕੇ ਆ ਜੀ, ਹਨਾ?
ਹਾਂਜੀ ਹਾਂਜੀ, 9 ਜੀ।
ਠੀਕ ਆ। ਕਿਸਾਨ ਵੀਰੋ, ਜਿੰਨੀਆਂ ਆਪਾਂ ਤੁਹਾਨੂੰ ਮੱਝਾਂ ਦਿਖਾ ਦਿੱਤੀਆਂ ਨੇ, 6 ਤੋਂ 7 ਨਗ ਆਪਾਂ 6 ਮੱਝਾਂ ਤੁਹਾਨੂੰ ਦਿਖਾਤੀਆਂ ਨੇ, 6 ਮੱਝਾਂ ਦਿਖਾਤੀਆਂ ਨੇ।
6 ਦਿਖਾਤੀਆਂ ਜੀ।
ਇਹ ਢੁੱਕੀਆਂ ਨੇ ਮੱਝਾਂ ਤਕਰੀਬਨ ਕੋਈ 5 ਦਿਨ ਦੀ, ਕੋਈ 7 ਦਿਨ ਦੀ, ਹਫਤੇ ਦੀ, ਕੋਈ 1.5 ਹਫਤੇ ਦੀ, ਹਜੇ ਸੂਣ ਦੇ ਵਿੱਚ ਦਿਨ ਬਾਕੀ ਆ। ਤੇ ਅੱਗੇ ਜਿਹੜੀਆਂ 3 ਮੱਝਾਂ ਖੜੀਆਂ ਦੋਸਤੋ, ਤਿੰਨੇ ਮੱਝਾਂ ਜਿਹੜੀਆਂ ਸੂਈਆਂ ਨੇ, ਬਿਲਕੁਲ ਨਾਲ ਬੱਚੇ ਆ, ਪ੍ਰੋਪਰ ਬੱਚੇ ਵੀ ਆਪਾਂ ਇਨਫੋਰਮੇਸ਼ਨ ਲਵਾਂਗੇ, ਮਗਰ ਮੇਲ ਆ ਜਾਂ ਫੀਮੇਲ ਆ। ਤੇ ਸਰਪੰਚ ਸਾਹਿਬ ਆਈਏ ਸਾਹਮਣੇ ਅੱਗੇ ਜੀ, ਤੇ ਇਸ ਝੋਟੀ ਬਾਰੇ ਪਾਈਏ ਚਾਨਣਾ ਜੀ, ਇਹ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਆ ਜੀ।
ਚੌਥਾ ਦਿਨ ਆ ਜੀ।
ਤੇ 10 ਕਿਲੋ ਇਹਦੇ ਥੱਲੇ ਇਸ ਵੇਲੇ ਬੋਲਾ ਆ ਜੀ।
ਠੀਕ ਹੈ ਜੀ।
10 ਕਿਲੋ ਬੋਲਾ ਆਪਣਾ ਕੋਈ 2 ਟਾਈਮ ਚੋਵੇ, 4 ਟਾਈਮ ਚੋਵੇ, ਚਵਾ ਕੇ ਲੈ ਸਕਦਾ ਆ। ਜੇ ਕੋਈ ਬੰਦਾ ਬਾਹਲਾ ਆਪਣਾ ਯਕੀਨ ਵਾਲਾ ਹੋਵੇ ਤਾਂ ਐਦਾਂ ਵੀ ਫੜ ਕੇ ਲੈ ਜਾਵੇ, 3 ਦਿਨ ਚੋ ਕੇ ਫੇਰ ਰੁਪਈਏ ਭਾਵੇਂ ਭੇਜ ਦੇਵੇ।
ਜੀ ਠੀਕ ਆ ਜੀ। ਮਗਰ ਬੱਚਾ ਕੀ ਆ ਗਿਆ ਜੀ?
ਹਾਂਜੀ, ਇਹਦੇ ਮਗਰ ਕੱਟੀ ਆ ਜੀ।
ਕੱਟੀ ਆ ਗਈ ਆ।
ਹਾਂਜੀ, ਇਹਨੂੰ ਅੱਜ ਚੌਥਾ ਦਿਨ ਆ ਜੀ।
ਤੇ ਦਿਨ ਕਿੰਨੇ ਦੱਸਿਆ ਸੂਈ ਨੂੰ? ਚੌਥਾ ਦਿਨ ਆ।
ਹਾਂਜੀ, 10 ਕਿਲੋ ਬੋਲਾ ਇਹ ਥੱਲੇ ਤਿਆਰ ਹੈ ਜੀ।
10 ਕਿਲੋ ਬੌਲੇ ਦੇ ਵਿੱਚ ਜਿਹੜਾ ਦੋਸਤੋ ਤਿਆਰ ਹੈਗਾ ਮਿਲਕ।
ਹਾਂਜੀ
ਆਹ ਵੇਖੋ ਅਡਰ ਦੀ ਕੁਆਲਿਟੀ ਵੇਖੋ, ਸਿੰਗ ਵੇਖੋ, ਮੂੰਹ ਮੱਥਾ ਵੇਖੋ, ਫੇਸ ਕੁਆਲਿਟੀ ਬਹੁਤ ਖੂਬਸੂਰਤ ਆ।
ਹਾਂਜੀ,
ਤੇ 4 ਦਿਨ ਹੋ ਗਏ ਦੋਸਤੋ ਸੂਈ ਨੂੰ। ਆਹ ਵੇਖੋ
ਨਾੜੂ ਦਿਖਾ ਦੇ ਬੱਚੇ ਦਾ ਨਾਲ।
ਸੋਹਣੀ ਥਣਾਂ ਦੀ ਕੁਆਲਿਟੀ ਆ। 10 ਲੀਟਰ ਜਿਹੜਾ ਦੋਸਤੋ ਬੌਲਾ ਤੁਸੀਂ ਬਿਲਕੁਲ ਤਸੱਲੀ 2 ਟਾਈਮ ਕਰ ਲਓ, ਟਾਈਮ ਟੂ ਟਾਈਮ ਬੰਨ ਕੇ। ਤੇ ਮਗਰ ਜਿਹੜੀ ਦੋਸਤੋ ਫੀਮੇਲ ਕਾਫ ਆ, ਮਗਰ ਕੱਟੀ ਆ, ਬਿਲਕੁਲ ਜੈਡ ਬਲੈਕ ਤੁਸੀਂ ਕੱਟੀ। ਆਹ ਲੈ ਵੇਖੋ ਨਾੜੂ ਨਾਲ ਆ। ਅੱਜ 4 ਦਿਨ ਦੀ ਸੂਈ ਆ ਦੋਸਤੋ ਇਹ ਝੋਟੀ, ਤੇ ਮਗਰ ਕੱਟੀ ਆ ਦੋਸਤੋ, ਨਾੜੂ ਨਾਲ ਆ ਬੱਚੇ ਦੇ, ਜ਼ਰੂਰ ਚੈੱਕ ਕਰ ਸਕਦੇ ਹੋ। ਬਿਲਕੁਲ ਮਗਰ ਜਿਹੜੇ ਪੂਛ ਤੇ ਵਾਲ ਦੋਸਤੋ ਤੁਹਾਨੂੰ ਦੋ ਚਾਰ ਹੀ ਵੇਖਣ ਦੇ ਵਿੱਚ ਵਾਈਟ ਮਿਲਣਗੇ, ਤਕਰੀਬਨ ਜੈਡ ਬਲੈਕ ਸਮਝ ਕੇ ਤੁਸੀਂ ਇਹ ਕੱਟੀ ਮੰਨ ਸਕਦੇ ਹੋ। ਠੀਕ ਆ ਜੀ। ਤੇ ਸਰਪੰਚ ਸਾਹਿਬ ਕੀ ਡਿਮਾਂਡ ਕਰਦੇ ਆ ਇਸ ਝੋਟੀ ਦੀ ਜਿਹੜੀ ਸੂਈ ਹੈ ਜੀ?
ਇਹਦਾ 90,000 ਹੈ ਜੀ।
90,000।
ਹਾਂਜੀ,
90,000 ਦੋਸਤੋ ਜਿਹੜੀ ਇਸ ਝੋਟੀ ਦੀ ਡਿਮਾਂਡ ਆ, ਜਿਹੜੀ ਆਪਾਂ ਪਹਿਲੇ ਹੀ ਤੁਹਾਨੂੰ ਇਹ ਸੂਈ ਝੋਟੀ ਦਿਖਾ ਰਹੇ ਹਾਂ। ਤੇ ਤਸੱਲੀ ਤੁਸੀਂ ਜਿਹੜੀ ਆ ਦੋਸਤੋ ਘਰ ਫਾਰਮ ਤੇ ਪਹੁੰਚ ਕੇ ਆਪਣੀ ਨਰਕ ਪਰਖ ਜ਼ਰੂਰ ਕਰ ਲਿਓ, ਤਸੱਲੀ ਕਰਨਾ ਤੁਹਾਡਾ ਫਰਜ਼ ਹੈਗਾ, ਤਸੱਲੀ ਜ਼ਰੂਰ ਕਰ ਲਿਓ। ਆਹ ਲਓ ਜੀ, ਚੰਗੀ ਸਾਫ ਸੁਥਰੀ ਆ, ਥਣ ਹਵਾਨੇ ਦੀ ਸਾਫ ਸੁਥਰੀ ਆ। ਤੇ ਸਰ ਚੋਆਈ ਕਿੱਦਾਂ ਦੀ ਲੱਗੀ ਇਹਨੂੰ?
1 ਨੰਬਰ ਚਵਾਈ ਆ ਜੀ,
ਅੱਛਾ ਜੀ, ਤੇ
ਪੋਲੀ ਆ, ਧਾਰ 'ਚ ਕੋਈ ਫੁਆਰ ਨਹੀਂ ਆਊਗੀ ਜੀ, ਆਪਣੀ ਪੂਰੀ ਪਾਸ ਹੈ ਜੀ।
ਠੀਕ ਆ। ਤੇ ਇਹਨੂੰ ਵੀ ਵੀਰ ਲੈ ਜਾਈਏ ਮਾੜਾ ਜਿਹਾ ਲੈ ਇਹਨੂੰ।
ਲਓ ਖੋਲੋ ਜੀ।
ਚੰਗਾ ਅਡਰ ਹੈਗਾ ਦੋਸਤੋ, ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ ਤੇ ਚਵਾਈ ਤੁਸੀਂ ਇਸ ਝੋਟੀ ਦੀ ਬਿਲਕੁਲ ਕਰ ਸਕਦੇ ਹੋ। ਬਿਲਕੁਲ ਚਵਾਈ ਦੀ ਬਿਲਕੁਲ ਨਰਮ ਪੋਲੀ ਚਵਾਈ ਹੈਗੀ ਆ ਤੇ ਉਹਦੇ ਲਈ ਤੁਸੀਂ ਤਸੱਲੀ ਜਿਹੜੀ ਆਪਣੀ ਦੋ ਟਾਈਮ ਦੀ ਜ਼ਰੂਰ ਕਰ ਲਿਓ। ਠੀਕ ਹੈ ਜੀ, ਬੰਨ ਲਈਏ ਜੀ। ਅੱਛਾ ਜੀ ਸਰਪੰਚ ਸਾਹਿਬ, ਜਿੱਦਾਂ ਹੁਣ 10 ਲੀਟਰ ਤੇ ਬੌਲਾ ਚੱਲ ਰਿਹਾ ਤੇ ਦੁੱਧ ਤਕਰੀਬਨ ਅਕੋਰਡਿੰਗ ਟੂ ਤੁਹਾਡੇ ਕਿੰਨਾ ਕੁ ਪਾ ਦੇਗੀ?
ਇਹ 14 ਪਲੱਸ ਜਾਊਗੀ ਜੀ, ਸਾਡਾ ਵੀ ਇੰਨੇ ਚਿਰ ਦਾ ਅੰਦਾਜ਼ਾ ਆ ਜੀ, ਇਹ 14 ਪਲੱਸ ਤੇ ਜਾਊਗੀ।
14 ਪਲੱਸ ਜਾਵੇ। ਹਾਂਜੀ, 14 ਪਲੱਸ ਕਰੇਗੀ।
ਹਾਂਜੀ,
ਠੀਕ ਹੈ ਜੀ, ਠੀਕ ਹੈ ਦੋਸਤੋ। ਅੱਗੇ ਸਰਪੰਚ ਸਾਹਿਬ ਜਿਹੜੀ ਆਪਣੇ ਕੋਲ ਆ ਗਈ ਹੈ ਮੱਝ, ਇਹਦੇ ਬਾਰੇ ਵੀ ਪਾਈਏ ਚਾਨਣਾ।
ਇਹ ਵੀ ਦੂਜਾ ਸੂਆ ਆਇਆ ਜੀ।
ਦੂਜਾ ਸੂਆ ਜੀ।
ਹਾਂਜੀ, ਇਹ ਕੱਲ ਰਾਤ ਦੀ ਸੂਈ ਆ ਜੀ, ਇਹਦੇ ਮਗਰ ਵੀ ਕੱਟੀ ਆ ਜੀ।
ਠੀਕ ਹੈ ਜੀ, ਠੀਕ ਹੈ। ਕੱਟੀ ਆ ਗਈ ਮਗਰ ਇਹਦੇ।
ਹਾਂਜੀ ਹਾਂਜੀ,
ਦੂਜਾ ਵਾਰਾ ਦੋਸਤੋ, ਸੈਕੰਡ ਟਾਈਮਰ ਜਿਹੜੀ ਇਹ ਵੀ ਝੋਟੀ ਸੂਈ ਹੈਗੀ ਆ। ਬਾਕੀ ਥਣ ਹਵਾਨੇ ਦੀ ਇਹ ਵੀ ਸਾਫ਼ ਹੈਗੀ ਆ। ਤਕਰੀਬਨ ਜਿਹੜਾ ਦੋਸਤੋ ਵੀਡੀਓ ਬਣਾਉਣ ਦਾ ਸਮਾਂ ਹੈਗਾ ਆਪਣਾ 12 ਵਜੇ ਤੋਂ ਲੈ ਕੇ 1 ਵਜੇ ਦਾ ਜਿਹੜਾ ਦੋਸਤੋ ਦੁਪਹਿਰ ਦਾ ਸਮਾਂ ਹੈਗਾ। ਸ਼ਾਮ ਨੂੰ ਜਦੋਂ ਪਸ਼ੂ ਜਿਹੜਾ ਦੋਸਤੋ ਸੋਇਆ ਹੁੰਦਾ, ਬਣਦਾ ਥਣ ਦਾ ਜਦੋਂ, ਉਦੋਂ ਦਿੱਖ ਜਿਹੜੀ ਹੁੰਦੀ ਹਵਾਨੇ ਦੀ ਹੁੰਦੀ ਹੈ ਦੋਸਤੋ ਹੋਰ ਵੇਖਣ ਦੇ ਵਿੱਚ ਮਿਲਦੀ ਆ। ਉਦੋਂ ਅਡਰ ਜਿਹੜਾ ਹੋਰ ਵੀ ਬਣਾ ਕੇ ਪਸ਼ੂ ਤਿਆਰ ਕਰ ਲੈਂਦਾ। ਤੇ ਫੀਮੇਲ ਕਾਫ ਇਸ ਦੇ ਮਗਰ ਹੈਗੀ ਆ। ਤੇ ਸਰਪੰਚ ਸਾਹਿਬ ਜਿਹੜਾ ਡਿਮਾਂਡ ਕੀ ਕਰਦੇ ਨੇ?
ਇਹਦਾ 75,000 ਹੈ ਜੀ।
75,000 ਆ ਤੇ ਲੈਸ ਹੋ ਜਾਏਗੀ ਇਹਨਾਂ ਦੇ 'ਚ ਵੀ
ਹਾਂਜੀ, ਹਾਂ, ਮਾਨਤਾਨ ਤਾਂ ਜ਼ਰੂਰ ਹੋਊਗਾ ਜੀ।
ਹੋ ਜਾਏਗਾ ਮਾਨਤਾਨ।
ਦੇਖੋ ਬੱਝਾ ਤੇ ਨਾ ਆਪਾਂ ਮੋਲੀ ਕਰਦੇ ਆ, ਨਾ ਆਪਾਂ ਬੱਝੀ ਕਿਸੇ ਕੋਲ ਲੈਂਦੇ ਆ ਜੀ। ਜਦੋਂ ਆਪਾਂ ਲੈਂਦੇ ਆ ਉਦੋਂ ਵੀ ਮਾਨਤਾਨ ਕਰਾ ਕੇ ਹੀ ਲਈਦੀ ਆ ਜੀ, ਤੇ ਬਿਨਾਂ ਮਾਨਤਾਨ ਤੋਂ ਤੇ ਆਪਾਂ ਨਾ ਲੈਂਦੇ ਨਾ ਦਿੰਦੇ ਆ ਜੀ।
ਜੀ, ਠੀਕ ਹੈ ਜੀ। ਸੋ ਦੋਸਤੋ 75,000 ਡਿਮਾਂਡ ਆ ਤੇ ਵਿੱਚੋਂ ਜਿਹੜਾ ਮਾਨਤਾਨ ਆ ਜਿੰਨਾ ਵੀ ਬਣਦਾ ਹੋਇਆ, ਉਸ ਤੋਂ ਪਹਿਲਾਂ ਤੁਸੀਂ ਚੈੱਕ ਆਪਦੀ ਪਾਸ ਕਰ ਲਿਓ, ਤਸੱਲੀ ਤੁਸੀਂ ਕਰ ਲਿਓ ਤੇ ਬਾਈ ਜਿਹੜਾ ਜਿੱਥੋਂ ਤੱਕ ਵੀ ਸੌਦਾ ਹੋਣਾ ਹੋਇਆ ਪੁੱਗਦਾ ਹੋਇਆ ਜ਼ਰੂਰ ਹੋ ਜਾਏਗਾ। ਤੇ ਆਹ ਲਓ ਜੀ, ਫੀਮੇਲ ਕਾਫ ਆ ਦੋਸਤੋ ਮਗਰ ਇੱਕ ਵਾਰੀ ਮੈਂ ਫਿਰ ਦੱਸ ਦਿੰਦਾ, ਸੈਕਿੰਡ ਟਾਈਮ ਜਿਹੜੀ ਸੂਈ ਆ। ਪਿੱਠ ਪੂਰਾ ਉੱਚਾ, ਕੱਦ ਕਾਠ ਬਹੁਤ ਖੂਬਸੂਰਤ ਹੈਗਾ ਇਸ ਝੋਟੀ ਦਾ ਵੀ ਤੇ ਮਿਲਕਿੰਗ ਜਿਹੜੀ ਆ ਦੋਸਤੋ ਤਕਰੀਬਨ ਇਸ ਨੇ ਵੀ ਵਧੀਆ ਕਰ ਦੇਣੀ ਆ। ਤੇ ਮੁੱਲ ਜਿਹੜਾ ਹੌਲਾ ਰੇਟ ਕਹਿ ਲਈਏ ਦੋਸਤੋ ਅੱਜ ਦੇ ਸਮੇਂ ਦੇ ਵਿੱਚ 75,000 ਆ ਤੇ ਲੈ ਦੇ ਜਿਹੜਾ ਦੋਸਤੋ ਥੋੜ੍ਹੇ ਬਾਦੇ ਲੈਸ ਦੇ ਨਾਲ ਜਿਹੜਾ ਦੋਸਤੋ ਇਹ ਲੈ ਦੇ ਕੀਤਾ ਜਾਵੇਗਾ। ਥਣਾਂ ਦੀ ਕੁਆਲਿਟੀ ਅਗਲੇ ਮਗਰਲੇ ਜਿਹੜੇ ਥਣ ਹੈਗੇ ਆ ਬਹੁਤ ਖੂਬਸੂਰਤ ਹੈਗੇ ਆ।
ਠੀਕ ਆ ਸਰਪੰਚ ਸਾਹਿਬ, ਅਗਲੀ ਲਾਸਟ ਐਂਡ ਫਾਈਨਲ ਜਿਹੜੀ ਆ ਗਈ ਆਪਣੇ ਕੋਲ।
ਹਾਂਜੀ ਹਾਂਜੀ।
ਠੀਕ ਹੈ ਜੀ, ਪਾਈਏ ਚਾਨਣਾ ਜੀ ਇਸ ਬਾਰੇ ਵੀ।
ਇਹ ਝੋਟੀ ਕੱਲ੍ਹ ਸੂਈ ਆ ਜੀ, ਤਕਰੀਬਨ 8 ਕੁ ਵਜੇ ਜੀ।
ਠੀਕ ਹੈ ਜੀ। ਠੀਕ ਹੈ।
ਜੇਰ ਜੂਰ ਐਨ ਵਧੀਆ ਪਾਤੀ ਆ ਜੀ, ਖੀਸ ਤੋਂ ਖਾਲੀ ਨਹੀਂ ਅਜੇ ਕੀਤੀ ਜੀ।
ਠੀਕ ਹੈ ਜੀ। ਠੀਕ ਹੈ।
ਤੇ ਤੀਜਾ ਸੂਆ ਜੀ ਇਹ, ਮਗਰ ਇਹਦੇ ਵੀ ਕੱਟੀ ਆ ਜੀ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਥਰਡ ਲੈਕਟੇਸ਼ਨ ਆ ਦੋਸਤੋ, ਤੀਸਰਾ ਬਿਆੰਤ ਵਿਆਈ ਹੋਈ ਹੈ। ਜੋ ਪਿੱਛੇ ਇਸਕੇ ਉਹ ਵੀ ਕਟੜੀ ਹੈ, ਮਗਰ ਜਿਹੜੀ ਦੋਸਤੋ ਕੱਟੀ ਮਿਲੇਗੀ ਤੁਹਾਨੂੰ, ਫੀਮੇਲ ਕਾਫ ਜਿਹੜਾ ਇਸਦੇ ਮਗਰ ਮਿਲੇਗਾ ਮੱਝ ਦੇ। ਮੂੰਹ ਮੱਥਾ ਜਿਹੜਾ ਹੈਗਾ ਦੋਸਤੋ, ਫੇਸ ਕੁਆਲਿਟੀ ਆ, ਸਿੰਗਾਂ ਦੀ ਬਣਤਰ ਆ, ਬਾਡੀ ਸਟਰਕਚਰ ਦੇ ਹਿਸਾਬ ਨਾਲ ਦੇਖੋਗੇ, ਬਾਡੀ ਬਣਤਰ ਨਾਲ ਵੇਖੋਗੇ ਦੋਸਤੋ, ਬਹੁਤ ਵਧੀਆ ਚੰਗਾ ਮੇਲ ਖਾਂਦਾ ਜਿਹੜਾ ਸਿੰਗ ਹੈਗਾ ਦੋਸਤੋ। ਫੱਬ ਦੇ ਵਿੱਚ ਝੋਟੀ ਆ, ਕੱਦ ਕਾਠੀ ਉੱਚਾ। ਤੇ ਇਹਨੂੰ ਮੈਂ ਵੀਰ ਨੂੰ ਕਹੂੰਗਾ ਖੋਲ ਕੇ ਇਹਨੂੰ ਵੀ ਇੱਕ ਵਾਰੀ ਚੈੱਕ ਪਾਸ ਆਪਾਂ ਕਰਾ ਦਈਏ ਤੋਰ ਕੇ।
ਦਿਖਾਓ ਜੀ।
ਤੇ ਬਾਕੀ ਹਜੇ ਤੁਸੀਂ ਮਤਲਬ ਕਿ ਖਾਲੀ ਤਾਂ ਆਪਾਂ ਕਰੀ ਨਹੀਂ ਗੀ, ਹੈ ਨਾ?
ਇਹ ਖੀਸ ਤੋਂ ਖਾਲੀ ਨਹੀਂ ਕੀਤੀ ਹੈ ਜੀ।
ਠੀਕ ਆ। ਆਹ ਲਓ ਦੋਸਤੋ, ਫੀਮੇਲ ਕਾਫ ਤੁਹਾਨੂੰ ਦੋਸਤੋ ਇਸ ਮੱਝ ਦੇ ਮਗਰ ਮਿਲੇਗੀ ਤੇ ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ, ਚੌਰਸ ਲੇਵਾ ਹਵਾਨਾ ਹੈਗਾ ਤੇ ਬਿਲਕੁਲ ਤੁਸੀਂ ਵੇਖੋਗੇ ਦੋਸਤੋ ਥਣਾਂ ਦੀ ਵੀ ਬਿਲਕੁਲ ਇੱਕੋ ਜਿਹੇ ਥਣ ਦੋਸਤੋ, ਚਾਰੇ ਥਣ ਜਿਹੜੇ ਦੋਸਤੋ ਇੱਕੋ ਜਿਹੇ ਰੱਖੇ ਆ, ਅਗਲੇ ਮਗਰਲੇ ਥਣਾਂ ਦਾ ਗੈਪ ਅੰਤਰ ਬਹੁਤ ਖੂਬਸੂਰਤ ਆ। ਠੀਕ ਹੈ ਵੀਰ ਜੀ। ਕੱਦ ਕਾਠੀ ਦੋਸਤੋ ਨਾਰਮਲੀ ਮੈਂ ਜੇਕਰ ਗੱਲ ਕਰਾਂ ਤਾਂ ਕੱਦ ਕਾਠੀ ਝੋਟੀ ਦਾ ਬਿਲਕੁਲ ਠੀਕ ਹੈਗਾ, ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਮੈਂ ਇਸ। ਸੋ ਸਰਪੰਚ ਸਾਹਿਬ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਬੋਲ ਕੇ ਦੱਸ ਦਈਏ।
ਦੇਖੋ ਜੀ, ਮੇਰਾ ਹੈਗਾ ਜੀ 98143 80331 ਜੀ।
ਇੱਕ ਵਾਰੀ ਫਿਰ ਬੋਲ ਦਈਏ ਜੀ।
98143 80331।
ਠੀਕ ਹੈ ਜੀ।
ਇੱਕ ਕਨੈਕਟ ਨੰਬਰ ਹੋਰ ਆ ਜੀ, 98150 40625। ਇਹ ਮਿੰਟੂ ਮੁੰਡਾ ਖੂਹ 'ਤੇ ਹੁੰਦਾ ਜੀ, ਆਪਣਾ ਭਤੀਜਾ ਜੀ।
ਠੀਕ ਆ।
ਇਹ ਆ ਆਪਣਾ ਜੀ ਐਡਰੈਸ ਹੈ ਜੀ। ਇਹ ਤੁਸੀਂ ਮੈਂ ਕਹਿੰਦਾ ਵੀਡੀਓ 'ਚ ਦਿਖਾਓ ਸਾਰਿਆਂ ਨੂੰ।
ਆਹ ਲਓ ਦੋਸਤੋ, ਸਰਪੰਚ ਸਾਹਿਬ ਨੇ ਦੋਸਤੋ ਤੇ ਦੀਪਾ ਸਰਪੰਚ ਨਾਮ ਦੇ ਨਾਮ ਦੋਸਤੋ ਤੁਸੀਂ ਪਿੰਡ ਕਿੰਗਰਾ ਚੋਂ ਵਾਲਾ, ਜ਼ਿਲ੍ਹਾ ਜਲੰਧਰ ਦੋਸਤੋ ਪਹੁੰਚ ਸਕਦੇ ਹੋ, ਤਹਿਸੀਲ ਭੋਗਪੁਰ ਲੱਗਦੀ ਆ। ਬਿਲਕੁਲ ਦੋਸਤੋ Jammu Kashmir Pathankot road main highway ਦੇ ਉੱਪਰ ਬਿਲਕੁਲ ਪਿੰਡ ਜਿਹੜਾ ਦੋਸਤੋ ਪੈਂਦਾ ਹੈਗਾ। ਠੀਕ ਹੈ ਸਰਪੰਚ ਸਾਹਿਬ, ਮਿਹਰਬਾਨੀ ਤੁਹਾਡੀ ਵੀ ਜੀ।
ਚੰਗਾ ਜੀ, ਸਾਰਿਆਂ ਦਾ ਧੰਨਵਾਦ ਜੀ।
ਠੀਕ ਆ, ਠੀਕ ਆ। ਸੋ ਦੋਸਤੋ ਇਹ ਸਨ ਸਰਪੰਚ ਸਾਹਿਬ, ਦੀਪਾ ਸਰਪੰਚ ਦੇ ਨਾਮ ਨਾਲ ਦੋਸਤੋ ਨੇੜੇ ਤੇੜੇ ਤੋਂ ਸਭ ਜਾਣੂ ਨੇ। ਸੋ ਤੁਸੀਂ ਘਰ ਪਹੁੰਚ ਕੇ ਦੋਸਤੋ ਤਸੱਲੀ ਜਿਹੜੀ ਆਪਣੀ ਬਿਲਕੁਲ ਸੰਤੁਸ਼ਟੀ ਆ ਘਰ ਪਹੁੰਚ ਕੇ ਕਰ ਸਕਦੇ ਹੋ ਮਿਲਕਿੰਗ ਵਾਲੇ ਪਸ਼ੂਆਂ ਦੀ ਤੇ ਤਿੱਪ ਕੇ ਜਿਹੜੇ ਪਸ਼ੂ ਸੂਣ ਵਾਲੇ ਆ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।